ਅੱਜ ਤੁਸੀਂ ਹਸਪਤਾਲ ਦੇ ਵਿੱਚ ਪਹੁੰਚੇ ਹੋ ਮੈਂ ਕਹਿਣਾ ਚਾਹੁੰਦੇ ਜੀ ਕੋ ਸਭ ਤੋਂ ਪਹਿਲਾਂ ਤਾਂ ਮੈਂ ਜਿਹੜਾ ਨੌਜਵਾਨ ਵੀਰ ਹੈ ਪਲਵਾਨ ਜਰਮਨ ਉਹਨੇ ਜੋ ਹਿੰਮਤ ਤੇ ਦਲੇਰੀ ਵਿਖਾਈ ਸੀ ਉਹਦਾ ਹਾਲਚਾਲ ਪੁੱਛਣ ਵਾਸਤੇ ਅਮਨਦੀਪ ਹਸਪਤਾਲ ਦੇ ਮਾਲਕ ਡਾਕਟਰ ਅਵਤਾਰ ਸੋਹਰ ਨਾਲ ਮੈਂ ਗੱਲਬਾਤ ਕੀਤੀ ਆ ਗੁਰੂ ਸਾਹਿਬ ਦੀ ਬੜੀ ਕਿਰਪਾ ਬਖਸ਼ਿਸ਼ ਹੋਈ ਆ ਕਿ ਹੀ ਇਜ਼ ਆਊਟ ਆਫ ਡੇਂਜਰ ਔਰ ਉਡੀਸ਼ੇ ਦਾ ਜਿੱਥੇ ਪਤਾ ਲਿਆ ਉੱਥੇ ਮੈਂ ਕੱਲ ਵੀ ਗੱਲ ਕੀਤੀ ਸੀ ਅਰਪਿੰਦਰ ਸਿੰਘ ਸਰਪੰਚ ਜੀ ਦੀ ਦਿਨ ਦਿਹਾੜੇ ਆਪਦੇ ਪਰਿਵਾਰ ਦੀ ਖੁਸ਼ੀ 'ਚ ਇਹ ਸਮੁੱਚਾ ਪਰਿਵਾਰ ਸ਼ਾਮਿਲ ਹੋਇਆ ਸੀ ਔਰ ਉਹ ਖੁਸ਼ੀ ਦਾ ਮੌਕਾ ਇੱਕ ਮਾਤਮ ਦੇ ਮੌਕੇ 'ਚ ਬਦਲਿਆ ਇਸ ਗੱਲ ਦਾ ਜਿੱਥੇ ਮੈਨੂੰ ਦੁੱਖ ਹੈ ਪਰਿਵਾਰ ਨਾਲ ਮੈਂ ਦੁੱਖ ਸਾਂਝਾ ਕਰਦਾ ਹੁਣੇ ਵੀ ਜਰਮਨ ਦਾਸ ਰਿਆ ਸੀ ਕਿ ਉਹਦਾ 3 ਸਾਲ ਦਾ ਬੇਟਾ ਔਰ ਲੋਨ ਆਰਡਰ ਦੇ ਜੋ ਹਾਲਾਤ ਬਣੇ ਆ ਉਹਦੇ ਵਾਸਤੇ ਸਿੱਧੇ ਤੇ ਸਿੱਧੇ ਚੀਫ ਮਿਨਿਸਟਰ ਭਗਵੰਤ ਮਾਨ ਔਰ ਡੀਜੀਪੀ ਪੰਜਾਬ ਜ਼ਿੰਮੇਵਾਰ ਹੈ ਔਰ ਮੈਂ ਕੱਲ ਵੀ ਇਹ ਮੰਗ ਰੱਖੀ ਅੱਜ ਮੈਂ ਉਸ ਮੰਗ ਨੂੰ ਫੇਰ ਦਰਉਣਾ ਕਿ ਕਿੰਨੇ ਕਤਲਾਂ ਤੋਂ ਬਾਅਦ ਇਹ ਸਰਕਾਰ ਜਾਗੂਗੀ ਇਹ ਦੱਸੇ ਕਿਉਂਕਿ ਕੁਝ ਦਿਨ ਪਹਿਲਾਂ ਹੀ ਇੱਕ ਕਤਲ ਸ੍ਰੀ ਅਮਰਸਰ ਸਾਹਿਬ ਜੇ ਵੀ ਇੱਕ ਪੈਲੇਸ 'ਚ ਹੋਇਆ ਸੀਗਾ ਉਦਾ ਵੀ ਸਿਰ ਮੈਨੂੰ ਨਾ ਆਪਣਾ ਸਰਪੰਚਾ ਜਰਮਨ ਸਿੰਘ ਸੀ ਉਸ ਤੋਂ ਪਹਿਲਾਂ ਉਸ ਤੋਂ ਬਾਅਦ ਲੱਕੀ ਦਾ ਹੋਇਆ ਮਤਲਬ ਇਹ ਅਣਗਿਣਤ ਹੈ ਔਰ ਤੁਸੀਂ ਇਹ ਵੇਖੋ ਕਿ ਕੱਲ ਜੋ ਇਹ ਵਾਕਿਆ ਹੋਇਆ ਹੈ ਔਨਰੇਬਲ ਪੰਜਾਬ ਨਹਿਰੀਆਨਾ ਹਾਈ ਕੋਰਟ ਨੂੰ ਲਾਅ ਐਂਡ ਆਰਡਰ ਤੇ ਮੀਟਿੰਗਾਂ ਲੈਣੀਆਂ ਪੈ ਰਹੀਆਂ ਕੋਰਟ ਉਦੋਂ ਦਖਲ ਦਿੰਦੀ ਆ ਜਦੋਂ ਇਹ ਮਹਿਸੂਸ ਕਰੇ ਜੱਟ ਸਾਹਿਬ ਮਹਿਸੂਸ ਕਰਨ ਕਿ ਸਰਕਾਰ ਫੇਲ ਹੋ ਗਈ ਹੈ ਔਰ ਮੈਂ ਇੱਕ ਦਿਨ ਹਿਅਰਿੰਗ 'ਚ ਆਪ ਸ਼ਾਮਿਲ ਸਾਂ ਜਦੋਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਜੱਜ ਸਾਹਿਬ ਨੇ ਜਸਟਿਸ ਅਨੁਪਿੰਦਰ ਗਰੇਵਾਲ ਸਾਹਿਬ ਨੇ ਡੀਜੀਪੀ ਸਾਹਿਬ ਦੀ ਗੌਰਵ ਯਾਦਵ ਦੀ ਇਸ ਗੱਲ ਦੀ ਖਚਾਈ ਕੀਤੀ ਕਿ ਤੁਸੀਂ ਕਹਿ ਰਹੇ ਹੋ ਪੰਜਾਬ 'ਚ ਆਲਸ ਵੈਲ ਐਸਐਸਪੀ ਮੋਹਾਲੀ ਦੇ ਦਫਤਰ ਦੇ ਸਾਹਮਣੇ ਗੋਲੀ ਚੱਲ ਗਈ ਬੰਦਾ ਮਾਰਤਾ ਤੇ ਤੁਸੀਂ ਥੋੜੀ ਪੁੱਲ ਸੁੱਤੀ ਸੀ ਰਾਣਾ ਬਲਾ ਚੌਰੀਏ ਦਾ ਕੇਸ ਹੋਇਆ ਕੱਲ ਦਾ ਤੁਸੀਂ ਇਹ ਵਾਕਿਆ ਵੇਖੋ ਮੈਂ ਆ ਗੂਗਲ ਮੈਪ ਚੋਂ ਕੱਢ ਕੇ ਲੈ ਕੇ ਆਇਆ ਕਿ ਸ਼ਾਇਦ ਤੁਹਾਨੂੰ ਸਮਝ ਆਵੇ ਗੱਲ ਆ ਸਿੱਧੂ ਫਾਰਮ ਹੈ ਜੀ ਇਹ ਮੇਨ ਰੋਡ ਆ ਜੀ ਇਹ ਹਰੀਕੇ ਤਰਨਤਾਰਨ ਸਾਹਿਬ ਦੀ ਜਿਹੜੀ ਮੇਨ ਰੋਡ ਆ ਆ ਸਿੱਧੂ ਫਾਰਮ ਹੈ 150 ਮੀਟਰ ਦੀ ਦੂਰੀ 'ਚ ਸਾਹਮਣੇ 150 ਮੀਟਰ ਸੀਆਈਏ ਸਟਾਫ ਤਰਨਤਾਰਨ ਦਾ ਥਾਣਾ ਐਸਐਸਪੀ ਤੇ ਡੀਸੀ ਦੇ ਰੈਜ਼ਿਡੈਂਸ ਨੇ 150 ਮੀਟਰ ਤੇ ਤੇ ਡੀਆਈਜੀ ਦਾ ਕੈਂਪ ਆਫਿਸ ਆ ਉੱਥੇ 2 ਦਿਨ ਡੀਆਈਜੀ ਸਾਹਿਬ ਇੱਥੇ ਬੈੰਦੇ ਐ ਇੱਥੋਂ ਥੋੜੀ ਦੂਰੀ 'ਚ ਆ ਕੋਰਟ ਕੰਪਲੈਕਸ ਹੈ ਤੁਸੀਂ ਸਮਝੋ ਮਸਾ 7-800 ਮੀਟਰ ਤੇ ਕੋਰਟ ਕੰਪਲੈਕਸ ਜਿੱਥੇ 10-15 ਜੱਜ ਸਾਹਿਬਾਨਾਂ ਦੀ ਰੈਸ਼ ਸੈਸ਼ਨ ਜੱਜ ਸਾਹਿਬ ਤੇ ਹੋਰ ਸਾਰੇ ਜੱਜ ਸਾਹਿਬਾਨ ਇੱਥੇ ਬੈੰਦੇ ਆ ਇੱਥੇ ਐਸਐਸਪੀ ਦਾ ਦਫਤਰ ਹੈ ਡੀਸੀ ਦਾ ਦਫਤਰ ਹੈ ਹਜ਼ਾਰਾਂ ਦੀ ਗਿਣਤੀ 'ਚ ਤਾੜਾਰ 'ਚ ਲੋਕ ਇੱਥੇ ਆਉਂਦੇ ਆ ਮੋਸਟ ਪ੍ਰੋਟੈਕਟਿਡ ਜਾਂ ਸਭ ਤੋਂ ਸੈਂਸਿਟਿਵ ਇਲਾਕਾ ਕੋਰਟ ਕੰਪਲੈਕਸ ਔਰ ਡੀਸੀ ਐਸਐਸਪੀ ਦੀ ਰਿਹائش ਬੰਨਿਆ ਜਾਂਦਾ ਉਹਦੇ ਸਾਹਮਣੇ ਜੇ AK47 ਦੇ ਫਾਇਰ ਹੋ ਰਹੇ ਆ ਸਿਰ ਤੇ ਗੋਲੀਆਂ ਮਾਰੀਆਂ ਜਾ ਰਹੀਆਂ ਔਰ ਇਹ ਦੂਜਾ ਮੌਕਾ ਹੈ ਕਿ ਇਹ ਇਹ ਜਿਹੀ ਕਤਲ ਬ੍ਰੌਡ ਡੇ ਲਾਈਟ ਮਰਡਰ ਤੇ ਸਰਕਾਰ ਸੁੱਤੀ ਆ ਕਿ ਡੀਜੀਪੀ ਸਾਹਿਬ ਲੋਕਾਂ ਦੀ ਅੱਖਾਂ 'ਚ ਘਟਾ ਪਾਉਣ ਦਾ ਕੰਮ ਕਰ ਰਿਹਾ ਕਿ ਅਸੀਂ ਜੀ ਥਾਣੇਦਾਰ ਸਸਪੈਂਡ ਕਰਤਾ ਡੀਐਸਪੀ ਸਸਪੈਂਡ ਕਰਦਾ ਮੈਂ ਕਹਿੰਦਾ ਜੇ ਸਸਪੈਂਸ਼ਨ ਹੋਣੀ ਚਾਹੀਦੀ ਤੇ ਉੱਤੋਂ ਹੋਵੇ ਟੈਂਪੋਰਰੀ ਡੀਜੀਪੀ ਐਡਹੌਕ ਡੀਜੀਪੀ ਉਹ ਆਪਦੀ ਕੁਰਸੀ ਬਚਾਉਣ ਤੇ ਆ ਲਾਅਨ ਆਰਡਰ ਨੂੰ ਕੰਟਰੋਲ ਕਰਨ ਤੇ ਨਹੀਂ ਆ ਬਾਰਡਰ ਸਟੇਟ ਹੋਵੇ ਔਰ 550 ਕਿਲੋਮੀਟਰ ਦਾ ਇੰਡੋਪਾਕ ਬਾਰਡਰ ਨਾਲ ਥੋਡੀਆਂ ਆ ਲਾਈਨ ਹੋਵੇ ਲਾਈਨ ਆਫ ਕੰਟਰੋਲ ਔਰ ਥੋੜਾ ਉੱਥੇ ਹਾਲਾਤ ਕੀ ਲਾਅਨ ਆਰਡਰ ਤੇ ਬਣੇ ਔਰ ਮੈਂ ਆ ਹੁਣੇ ਆ ਵੀਰ ਜਿਹੜਾ ਉੱਤੇ ਦਾਖਲ ਹੈ ਜਰਮਨ ਉਹਦਾ ਭਰਾ ਹੀ ਹੈ ਉਹਨਾਂ ਨੇ ਕਿਉਂਕਿ ਆਪ ਉਹ ਥੱਲੇ ਨਹੀਂ ਆ ਸਕਦੇ ਕੁਛ ਅਸੀਂ ਰਿਕਾਰਡ ਵੀ ਕੀਤਾ ਤੁਹਾਨੂੰ ਦੇਣਗੇ ਉਹ ਹੈਰਾਨ ਪਰੇਸ਼ਾਨ ਹੈ ਇਹ ਮੁੱਖ ਗਵਾਹ ਹੈ ਜੀ ਕੱਲ ਦੇ ਮੌਟਰ ਦਾ ਤੇ ਕਹਿੰਦੇ ਜੀ ਉਹਨੂੰ ਕੋਈ ਸਿਕਿਉਰਿਟੀ ਨਹੀਂ ਤੁਸੀਂ ਕੀ ਆ ਮੁੰਡਾ ਵੀ ਮਰਵਾਉਣਾ ਹੁਣ ਪੁਲਿਸ ਨੇ ਕਿਉਂਕਿ ਜੇ ਇਸ ਬੰਦੇ ਨੇ ਇਹ ਅੱਜ ਪੋਸਟ ਪਾਈ ਆ ਜਿਹੜੀ ਚੈਨਲ ਤੁਹਾਡੇ ਚਲਾ ਰਹੇ ਆ ਲਖਵੀਰ ਲੰਡੇ ਦੇ ਉਹਦਾ ਟਰਨਸਟ ਔਰਗੇਨਾਈਜੇਸ਼ਨਾਂ ਚ ਆਈਐਸਆਈ ਚ ਕਿੰਨੀ ਉਹਦੀ ਪੈਠ ਹੈ ਸਾਰੇ ਤੁਸੀਂ ਜਾਣਦੇ ਹੋ ਅਰ ਅੱਜ ਪੋਸਟ ਪਾ ਕੇ ਕਹਿ ਰਿਹਾ ਕਿਹੜਾ ਕਹਿੰਦਾ ਸੀ 1147 ਨਹੀਂ ਚੱਲ ਸਕਦੀ ਚੱਲੀ ਆ ਗਰਨੇਡ ਹਮਲੇ ਮੰਦਰਾ ਚ ਜਾਂ ਕੋਈ ਇੱਕ ਧਰਮ ਨੂੰ ਦੂਜੇ ਧਰਮ ਨਾਲ ਉਕਲ ਪਰਚੋ ਗੋਲੀਆਂ ਚੱਲ ਰਹੀਆਂ ਸੀ ਕਿ ਆ ਵੀਡੀਓ ਬਣਾਈ ਜਾ ਰਹੀ ਸੀ ਕਿ ਇੱਥੇ ਕਮਿਊਨਲ ਹਾਰਮਨੀ ਜਿਹੜਾ ਭਾਈਚਾਰਾ ਇੱਕ ਸਾਂਝ ਨੂੰ ਖਤਰੇ ਚ ਪਾਉਣਾ ਮੇਰਾ ਇਸ ਲਈ ਪਹਿਲੀ ਡਿਮਾਂਡ ਕਿ ਜੇ 150 ਮੀਟਰ ਦੀ ਦੂਰੀ ਤੇ ਕੋਰਟ ਕੰਪਲੈਕਸ ਡੀਸੀ ਐਸਐਸਪੀ ਦਾ ਦਫਤਰ ਨਹੀਂ ਮਹਫੂਜ਼ ਤੇ ਆਮ ਲੋਕਾਂ ਦਾ ਕੀ ਹਾਲ ਹੋਣਾ ਔਰ ਇਹ ਉਹ ਲੋਕ ਨੇ ਜਿਨ੍ਹਾਂ ਦੇ ਗੋਲੀਆਂ ਚ ਮਾਰਿਆ ਗਿਆ ਜਿਹੜੇ ਸਰਕਾਰੀ ਦਰਬਾਰੇ ਚ ਜਿਨ੍ਹਾਂ ਦੀਆਂ ਫੋਟੋਆਂ ਇਹ ਲਾਲਜੀਤ ਭੁੱਲੜ ਦੇ ਨਜ਼ਦੀਕੀ ਮੰਨੇ ਜਾਂਦੇ ਲੱਕੀ ਮਾਰਿਆ ਜਲੰਧਰ ਤੋਂ ਸੀਐਮ ਸਾਹਿਬ ਦੇ ਨਜ਼ਦੀਕੀ ਮੰਨਿਆ ਜਾਂਦਾ ਆ ਦੂਜਾ ਸਰਪੰਚ ਮਾਰਿਆ ਉਹ ਵੀ ਸਰਕਾਰ ਦੇ ਨੇੜੇ ਜੇ ਉਹ ਨਹੀਂ ਸੇਫ ਤੇ ਆਮ ਲੋਕਾਂ ਦਾ ਕੀ ਬਣੂਗਾ ਇਸ ਲਈ ਕੋਲੈਪਸ ਆਫ ਲੋਅਰ ਆਰਡਰ ਜੰਗਲ ਰਾਜ ਔਰ ਇਮੀਡੀਏਟਲੀ ਇਸ ਪਰਿਵਾਰ ਨੂੰ ਹਰਪਿੰਦਰ ਸਿੰਘ ਸਰਪੰਚ ਦੇ ਸਮੁੱਚੇ ਪਰਿਵਾਰ ਨੂੰ ਸਿਕਿਉਰਿਟੀ ਆ ਮੁੱਖ ਗਵਾਹ ਜਰਮਨ ਨੂੰ ਸਿਕਿਉਰਿਟੀ ਇਹਨਾਂ ਦੀ ਸੇਫਟੀ ਸਿਕਿਉਰਿਟੀ ਯਕੀਨੀ ਬਣਾਈ ਜਾਵੇ ਔਰ ਪਰਿਵਾਰ ਨੂੰ ਜਸਟਿਸ ਦਿੱਤਾ ਜਾਵੇ ਜੋ ਸਰਕਾਰ ਤੋਂ ਨਹੀਂ ਦਿੱਤਾ ਜਾਣਾ ਮੈਂ ਇਹ ਵੀ ਕਹਿਣਾ 24 ਘੰਟੇ ਹੋ ਇਹ ਵਕਤ ਨਹੀਂ ਹੋ ਸਕਦੇ ਹੈ ਲੈ ਤੱਕ ਪੁਲਿਸ ਦੀ ਹੱਥ ਖਾਲੀ ਨਹੀਂ ਪੁਲਿਸ ਨੇ ਪੁਲਿਸ ਨੇ ਹੁਣ ਦੱਸਿਆ ਕੀ ਕਰਨਾ ਜੀ ਅਫਸੋਸ ਨਾਲ ਕਹਿਣਾ ਪੈਂਦਾ ਦੋ ਤਿੰਨ ਨੂੰ ਫੜਨਗੇ ਉਹਨਾਂ ਦੇ ਗੋਲੀ ਮਾਰਨਗੇ ਲੱਤਾਂ 'ਚ ਤੇ ਕਹਿਣਗੇ ਅਸੀਂ ਫੜ ਲਿਆ ਹੁਣ ਇਹ ਗੱਲ ਦੀ ਤਸਦੀਕ ਕੌਣ ਕਰੂ ਫੇਕ ਐਨਕਾਊਂਟਰ ਰਿਕਾਰਡ ਹੋਊਗਾ ਮਗਰ ਕੀ ਅਸਲੀ ਬੰਦੇ ਫੜੇ ਜਾ ਰਿਹਾ ਆਨਸਰ ਇਜ਼ ਨੋ ਕਿਉਂਕਿ ਤੁਸੀਂ ਤਾਂ ਆ ਜਿਹੜਾ ਪਿਛਲਾ ਸਰਪੰਚ ਮਾਰਿਆ ਸੀ ਆਪ ਵਾਲਾ ਜਰਮਨ ਜੀਤ ਉਹਦੇ ਵੇਲੇ ਵੀ ਕਹਿਆ ਸੀ ਅਸੀਂ ਤਾਂ ਫੜ ਲੈ ਦੇਖੋ ਡੀਜੀਪੀ ਇੱਕ ਪ੍ਰੈਸ ਕਾਨਫਰੈਂਸ ਕਰਦਾ ਪ੍ਰਹਾਰ 1 ਪ੍ਰਹਾਰ 2 ਯਾਰ ਫਿਲਮ ਹੀ ਬਣਾ ਲਓ ਫਿਰ ਤੁਸੀਂ ਦੇਖੋ ਲਾਅ ਐਂਡ ਆਰਡਰ 'ਚ ਤੁਸੀਂ ਨਹੀਂ ਧਿਆਨ ਦੇ ਰਹੇ ਤੁਸੀਂ ਤਾਂ ਪੀਆਰ ਐਕਸਰਸਾਈਜ਼ 'ਚ ਹੋ ਗਏ ਤੁਸੀਂ ਤਾਂ ਇੱਕ ਮਤਲਬ ਕਿ ਉਹ ਜਿਹੜੇ ਪਰसों ਰੈਲੀ ਸੀ ਮੋਗੇ ਦੀ ਉਹ ਕਹਿੰਦੇ ਜੀ ਸਰਕਾਰੀ ਪ੍ਰੋਗਰਾਮ ਸੀ ਜੇ ਸਰਕਾਰੀ ਸੀ ਤੇ ਫਿਰ ਅਰਵਿੰਦ ਕੇਜਰੀਵਾਲ ਕੀ ਕਰ ਰਿਹਾ ਸੀ ਉੱਤੇ ਉਹਦਾ ਸਰਕਾਰ 'ਚ ਕੀ ਕੰਮ ਹੈ ਸਸੋਧਿਆ ਦਾ ਸਰਕਾਰ ਚ ਕੀ ਕੰਮ ਹੈ ਉਹ ਇੱਕ ਸਿਆਸੀ ਪ੍ਰੋਗਰਾਮ ਸੀ ਜਦੋਂ ਡੀਜੀਪੀ ਚੀਫ ਸੈਕਟਰੀ ਇੱਕ ਸਿਆਸਤ ਦਾ ਹਿੱਸਾ ਬਣ ਜਾਣ ਤੇ ਫਿਰ ਲਾਅ ਐਂਡ ਆਰਡਰ ਤਾਂ ਰੱਬ ਆਸਰੀ ਹੈ ਜਿੱਦਾਂ ਲੋਕ ਭਰੋਸਾ ਕਿੱਥੇ ਕਰਨ ਜੀ ਆਪ ਨਹੀਂ ਸੇਫ ਸਰਕਾਰ ਤੇ ਰੱਬ ਤੇ ਰੱਬ ਤੇ ਕੱਲਾ ਰੱਬ ਤੇ ਭਰੋਸਾ ਕਰੋ ਸਰਕਾਰ ਦਾ ਭਰੋਸਾ ਜਿਹੜਾ ਕਰੂਗਾ ਮਰੂਗਾ ਔਰ ਮੈਂ ਫੇਰ ਕਹਿੰਨਾ ਇਹਨਾਂ ਦੀ ਜਾਨ ਨੂੰ ਸੀਰੀਅਸ ਖਤਰਾ ਹੈ ਇਸ ਸਮੁੱਚੇ ਪਰਿਵਾਰ ਨੂੰ ਜਿਹੜਾ ਬੰਦਾ ਆ ਟਵੀਟ ਕਰਕੇ ਕਹਿ ਰਿਹਾ ਲੰਡਾ ਕਿ ਆ ਆ ਧੋਖਤਾ ਹੀ ਨਾ ਤੁਸੀਂ بڑے ਅਸਲੇ ਚੱਕੀ ਫਿਰਦੇ ਸੀ ਅਗਲਾ ਤਿਆਰੀ ਰੱਖੋ ਆ ਕੀ ਕਹਿ ਰਿਹਾ ਇੱਥੇ ਲਿਖਿਆ ਹੀ ਆ ਉਹਨੇ ਕਹਿੰਦਾ ਥੋਟੀਆਂ ਸੱਤ ਪੀੜੀਆਂ ਯਾਦ ਕਰਨ ਗਿਆ ਮੈਨੂੰ ਸੋ ਉਸ ਪਰਿਵਾਰ ਨੂੰ ਹਾਲੇ ਤੱਕ ਸਿਕਿਉਰਿਟੀ ਨਹੀਂ ਮਿਲਨੀ ਆ ਅੰਦਰ ਵੀ ਵਿਚਾਰਾ ਕਹਿ ਰਿਹਾ ਇਹੀ ਗੱਲ ਨੂੰ ਸਾਰੀ ਰਾਤ ਔਰ ਔਰ ਕੱਲ ਵੀ ਤੁਸੀਂ ਦੱਸ ਦਿਓ ਕੱਲ ਕਿੰਨੇ ਵਜੇ ਆਏ ਆ ਜੀ 4 ਵਜੇ ਇੱਥੇ ਦਾਖਲ ਹੋ ਗਏ ਆ ਜੀ ਸਾਰੀ ਰਾਤ ਵਿਦਾਊਟ ਸਕਿਉਰਿਟੀ ਰਿਹਾ 6 ਵਜੇ ਸਿਰਫ ਡੀਐਸਪੀ ਸਾਹਿਬ ਆਇਓ ਵੀ ਲੋਕੜ ਸਾਰੋਂ ਲੋਕ ਦਿੱਤਾ ਗਿਆ ਜੀ ਇਸ ਸਰ ਕੋਸ਼ਿਸ਼ ਬਹੁਤ ਕਰਨ ਦੇ ਆ ਪਰ ਸਰਕਾਰ ਦੇ ਦਬਾਅ ਵੇਟ ਕੀ ਅਸੀਂ ਮੰਗਾ ਕੋਈ ਨਹੀਂ ਮੰਨਿਆ ਗਿਆ ਪਰ ਸਾਡੇ ਪਰਿਵਾਰ ਕਹਿ ਰਹੇ ਆ ਕਿ ਅਸੀਂ ਹੁਣ ਕਿੰਨਾ ਕੁ ਜ਼ਲੀਲ ਹੋਣਾ ਪਰ ਅਸੀਂ ਸੰਸਕਾਰ ਕਰ ਦੇਣਾ ਤੁਸੀਂ ਪਰਿਵਾਰ ਦੇ ਹਾਲਾਤ ਵੇਖੋ ਮੈਨੂੰ ਜਰਮਨ ਅੰਦਰ ਜਿਹੜਾ ੁੰਡੇ ਦੇ ਗੋਲੀ ਵੱਜੀ ਉਹਨੇ ਇੱਕ ਗੱਲ ਕਹੀ ਕਿ ਅਸੀਂ ਸੰਸਕਾਰ ਨਹੀਂ ਕਰਨਾ ਮਗਰ ਫੇਰ ਇਸ ਵੀਰ ਨੇ ਦੱਸਿਆ ਆ ਕੇ ਕਿ ਪਰਿਵਾਰ ਨੂੰ ਮਜਬੂਰੀ ਇੰਨਾ ਕੀਤਾ ਪਰਿਵਾਰ ਦੇ ਉਹਨਾਂ ਹਾਲਾਤ ਵੇਖੋ 35-40 ਸਾਲ ਦਾ ਸਰਪੰਚਾ ਪੂਰਾ ਹੋ ਗਿਆ ਉਹਦੇ ਪਰਿਵਾਰ ਦੇ ਹਾਲਾਤ ਵੇਖੋ ਬੱਚੇ ਬਾਪ ਚਲੇ ਗਿਆ ਮਾਪੇ ਦਾ ਬੱਚਾ ਚਲੇ ਗਿਆ ਕੀ ਹਾਲਾਤ ਬਣਿਆ ਸਰਕਾਰ ਇਨਸਟੈਡ ਆਫ ਉਹਨਾਂ ਦੀ ਭਾਵਨਾ ਨੂੰ ਸਮਝਦੇ ਹੋયા ਉਹਨਾਂ ਦੀ ਗੱਲ ਮੰਗਾ ਮੰਗਣ ਦੀ ਥਾਂ ਮੰਨਣ ਦੀ ਥਾਂ ਤੇ ਉਹਨਾਂ ਤੇ ਪ੍ਰੈਸ਼ਰ ਬਣਾਇਆ ਜਾ ਰਿਹਾ ਕਿ ਤੁਸੀਂ ਸੰਸਕਾਰ ਕਰੋ ਸੰਸਕਾਰ ਕਰੋ ਕਿਉਂਕਿ ਉਹਦਾ ਸਰਕਾਰ ਮੌਕਾ ਸੰਭਲਾ ਜਾਂਦੀ ਹੈ ਸਰਕਾਰ ਜਸਟਿਸ ਨਹੀਂ ਦੇਣਾ ਚਾਹੁੰਦੀ ਦੇ ਕੇ 47 ਵਰਗੇ ਖਤਰਨਾਕ ਹਥਿਆਰ ਇਹਨਾਂ ਲੋਕਾਂ ਨੂੰ ਇਜ਼ੀਲੀ ਮਿਲ ਰਹੇ ਆ ਤੇ ਸਾਡਾ ਇੰਟੈਲੀਜੈਂਸ ਕੀ ਕਰ ਰਿਹਾ ਹੈ ਇੰਟੈਲੀਜੈਂਸ ਦਾ ਕੋਲੈਪਸ ਹੈ ਜੀ ਸਰ ਮੈਂ ਕਹਿੰਦਾ ਜਦੋਂ ਡੀਜੀਪੀ ਟੈਂਪਰਰੀ ਤੇ ਐਡੋਕਾ ਸੁਪਰੀਮ ਕੋਰਟ ਦੀ ਗਾਈਡਲਾਈਨ ਦੀਆਂ ਧੱਜੀਆਂ ਉਡਾਈਆਂ ਜਾਂ ਉਹ ਤਾਂ ਕੁਰਸੀ ਬਚਾਉਣ ਤੇ ਆ ਉਹਨੇ ਕੀ ਸੇਫਟੀ ਐ ਸਿਕਿਉਰਿਟੀ ਦੇਣੀ ਆ ਰੋਜ਼ ਕਤਲ ਹੋ ਰਿਹਾ ਜੀ ਰੋਜ਼ ਆ ਮੰਦਰ 'ਚ ਆਪਣੇ ਠਾਕੁਰਦਵਾਰਾ ਮੰਦਰ 'ਚ ਗ੍ਰੇਨੇਡ ਅਟੈਕ ਹੋਇਆ ਸੀ ਇਹਨਾਂ ਨੇ ਉਦੋਂ ਕਿਹਾ ਟਾਇਰ ਪਾਟਿਆ ਥਾਣੇ 'ਚ ਜਦੋਂ ਗ੍ਰੇਨੇਡ ਅਟੈਕ ਹੋਇਆ ਇਹਨਾਂ ਨੇ ਕਿਹਾ ਸਿਲੰਡਰ ਪਾਟਿਆ ਜਿਹੜੇ ਮੰਨ ਕੇ ਨਹੀਂ ਰਾਜੀ ਮੈਂ ਨਾ ਮੰਨਉ ਦਾ ਕੀ ਇਲਾਜ ਆ ਹੁਣ ਵੀ AK47 ਦਾ ਫਾਇਰ ਅਸੀਂ ਤਾਂ ਨਹੀਂ ਕਹਿ ਰਹੇ ਇਹ ਆਮ ਪੁਲਿਸ ਨੂੰ ਕਿਸੇ ਨੂੰ ਇਕੱਲੇ ਨੂੰ ਫੋਨ ਕਰ ਲੋ ਆਪ ਹੀ ਦੱਸ ਰਿਹਾ AK47 ਚੱਲੀ ਹੈ ਜਿਹੜੇ ਪਰਿਵਾਰ 'ਚ ਸੀ ਆ ਜਰਮਨ ਨੇ ਵੀ ਇਹੀ ਗੱਲ ਕਹੀ ਹੈ ਮਗਰ ਸਰਕਾਰ ਹੋ ਨਾ ਮੰਨੇ ਕਿਹਾ 80 ਦਾ 90 ਦੇ terrorism ਵਾਲੇ ਦਿਨਾਂ ਵਾਲੇ ਖਤਰਨਾਕ ਹਾਲਾਤ ਪੈਦਾ ਹੋਏ ਆ ਔਰ ਚੀਫ ਮਿਨਿਸਟਰ ਸਾਹਿਬ ਕਹਿੰਦੇ ਸਭ ਠੀਕ ਹੈ 올 ਐਸ ਵੈਲ ਜੀ ਅੱਜ ਕੱਲ 40 ਦਾ ਹਸਤਾਲੂਡਾਂ ਦੀ ਧਮਕੀ ਐ ਤੋਂ ਪਹਿਲਾਂ ਹਰਮੰਦਰ ਸਾਹਿਬ ਅੱਖ-ਅੱਖ ਕਚਹਿਰੀਆਂ ਸਕੂਲਾਂ ਨੂੰ ਡਰਾਉਣ ਦੀ ਧਮਕੀ ਕੁਝ ਨਹੀਂ ਪਤਾ ਲੱਗਿਆ ਦੇਖੋ ਮੈਂ ਬਾਰ-ਬਾਰ ਕਹਾਂ ਗਵਰਨਮੈਂਟ ਤੋਂ ਫੇਲ ਹੋ ਗਈ ਹੈ ਜੀ ਔਰ ਇਹੀ ਕਾਰਨ ਹੈ ਲਾਅ ਐਂਡ ਆਰਡਰ ਦੇ ਮਸਲੇ 'ਚ ਫੇਲ ਹੋਈ ਹੈ ਐਚਲੀ ਹਾਈ ਕੋਰਟ ਨੇ ਇੰਟਰਵੈਨ ਕੀਤਾ ਮਗਰ ਹੁਣ ਪੰਜਾਬ ਬ ਨਹਿਰਾਣਾ ਹਾਈ ਕੋਰਟ ਨੂੰ ਜੇ ਲਾਅਨ ਆਰਡਰ ਵੇਖਣਾ ਪੈ ਰਿਹਾ ਤੇ ਕੀ ਫਿਰ ਡੀਜੀਪੀ ਤੇ ਚੀਫ ਮਿਨਿਸਟਰ ਹੋਮ ਮਿਨਿਸਟਰ ਬਰਕਾਸ ਨਹੀਂ ਹੋਣੇ ਚਾਹੀਦੇ ਸਿੰਪਲ ਕੁਐਸਚਨ ਫੇਲੀਅਰ ਹੈ ਇਹਨਾਂ ਦਾ ਤਦੇ ਹਾਈ ਕੋਰਟ ਹੈਜ਼ ਇੰਟਰਵਿਨਡ ਫੈਮਲੀ ਨੂੰ ਚੈਲੰਜ ਕਰਕੇ ਚੈਲੰਜ ਕਰਕੇ ਕਤਲ ਕਰਦੇ ਪਏ ਨੇ ਇੱਕ ਲੜੀ ਬਾਹਰ ਸਰਪੰਚਾ ਦਾ ਹੋ ਰਿਹਾ ਪਹਿਲੇ ਅੰਮ੍ਰਿਤਸਰ ਦੇ ਵਿੱਚ ਪੱਡੀ ਦੇ ਵਿੱਚ ਸਰਪੰਚ ਨੂੰ ਟਾਰਗੇਟ ਹੋ ਰਿਹਾ ਕਿਤੇ ਵੀ ਅਕੀ ਨਹੀਂ ਕਰੀ ਇਹ ਚੈਲੰਜ ਜਗੇ ਤਰ੍ਹਾਂ ਕਿਤੇ ਸਿੱਧਾ ਹੀ ਦੇਖੋ ਉਹ ਜਿਹੜਾ ਬੰਦਾ ਨਾ ਜੀ ਹੈ ਨਿਕੰਮਾ ਜਿਹਾ ਬੰਦਾ ਉਸ ਏਰੀਏ ਨੂੰ ਬਿਲੋਂਗ ਕਰਦਾ ਔਰ ਪੁਲਿਸ ਵੀ ਇਸ ਗੱਲ ਨੂੰ ਚੰਗੀ ਤਰ੍ਹਾਂ ਜਾਣਦੀ ਹੈ ਕਿ ਉਹਦਾ ਫਿਰੋਤੀ ਦਾ ਰਾਜ ਟਾਰਗੇਟਡ ਕਿਲਿੰਗ ਔਰ ਉਹਦਾ ਸ਼ਰੀਆਮ ਇਹ ਗੱਲ ਕਹਿਣੀ ਮਤਲਬ ਕਿ ਪੁਲਿਸ ਨੂੰ ਉਹਦਾ ਕੋਈ ਖੌਫ ਨਹੀਂ ਪੁਲਿਸ ਦਾ ਉਹਨੂੰ ਕੋਈ ਡਰ ਨਹੀਂ ਔਰ ਕਿਥੇ ਨਾ ਕਿਥੇ ਜਿਹੜਾ ਇੰਨੀ ਦਲੇਰੀ ਨਾਲ ਔਰ ਇੰਨੀ ਹਿੰਮਤ ਨਾਲ ਔਰ ਇੰਨੀ ਦਿਨ ਦਿਹਾੜੇ ਇਹ ਕੰਮ ਚਲਾ ਰਿਹਾ ਹੈ ਜਿੱਦੇ ਤੋਂ ਬੜੇ ਸਵਾਲ ਉੱਠਦੇ ਆ ਔਰ ਇਹਦੀ ਕੋਈ ਸੈਂਟਰਲ ਲੈਵਲ ਤੋਂ ਇਨਵੈਸਟੀਗੇਸ਼ਨ ਹੋਵੇ ਫਿਰ ਸਮਝ ਆਊਗੀ ਇਹ ਕਾਲੀਆਂ ਭੇਡਾਂ ਵੀ ਕਿਹੜੀਆਂ ਨੇ ਰਲੀਆਂ ਮਿਲੀਆਂ ਕੀ ਕੁਝ ਹੋ ਰਿਹਾ ਇਸ ਲਈ ਇੱਥੇ ਬਹੁਤ ਕੁਝ ਹੈ ਕਈ ਜਗ੍ਹਾ 'ਚ ਇਹਦਾ ਫੇਲੀਅਰ ਆ ਪ੍ਰਸ਼ਾਸਨ ਦਾ ਜਿਹੜਾ ਪ੍ਰਸ਼ਾਸਨ ਨਹੀਂ ਮੰਨ ਰਹੀ ਸਰਸਪੈਂਡ ਤਾਂ ਫਿਰ ਉੱਤੋਂ ਹੋਣਾ ਚਾਹੀਦਾ ਸੀ ਫੇਲੀਅਰ ਤਾਂ ਅਜੋ ਉਹ ਤਾਂ ਇੱਕ ਤਾਂ ਇਹ ਅੱਖਾਂ 'ਚ ਘੱਟਾ ਪਾਉਣ ਦੀ ਗੱਲ ਹੈ ਜਿਵੇਂ ਪ੍ਰਹਾਰ ਬਾਣ ਪ੍ਰਹਾਰ 2 ਪੀਆਰ ਐਕਸਰਸਾਈਜ਼ ਤੁਹਾਡੀ ਅੱਖਾਂ 'ਚ ਘੱਟਾ ਸੇਮ ਵੇ ਥਾਣੇਦਾਰ ਤੇ ਡੀਐਸਪੀ ਅੱਖਾਂ 'ਚ ਘੱਟਾ ਕਿ ਕ੍ਰਾਈਮ ਰੁਕ ਗਿਆ ਕ੍ਰਾਈਮ ਕੰਟਰੋਲ ਕਰਨਾ ਸਰਕਾਰ ਦੀ ਸੇਫਟੀ ਐਂਡ ਸਿਕਿਉਰਿਟੀ ਭਾਈਚਾਰੇ ਇੱਕ ਸਾਂਝ ਨੂੰ ਅਮਨ ਸ਼ਾਂਤੀ ਕਾਨੂੰਨ ਨੂੰ ਬਾਹਰ ਰੱਖਣਾ ਸਰਕਾਰ ਦੀ ਨੰਬਰ 1 ਪ੍ਰਾਇਓਰਟੀ ਹੁੰਦੀ ਆ ਜਿੱਥੇ ਫੇਲ ਪਰਿਵਾਰ ਦੀ ਸਿਕਿਉਰਿਟੀ ਲੈ ਕੇ ਕੀ ਮੰਗ ਕਰ ਮੈਂ ਮੰਗ ਕੀਤੀ ਆ ਜੀ ਕਿ ਟੋਟਲ ਸਿਕਿਉਰਿਟੀ ਜੋ ਪਰਿਵਾਰ ਚਾਹੁੰਦਾ ਐ ਸਪੈਸ਼ਲੀ ਜਿਹੜਾ ਮੇਨ ਮੁੱਖ ਗਵਾਹ ਐ ਫਿਰ ਉਹਦੀ ਘਰ ਦੀ ਉਦੇ ਮਾਪੇ-ਬਾਪ, ਉਹਦੇ ਬੱਚੇ, ਸਰਪੰਚ ਜਿਹੜਾ ਪੂਰਾ ਹੋ ਗਿਆ ਇਹਨਾਂ ਦੀ ਫੈਮਿਲੀ, ਇਹ ਚਾਚੇ ਦਾ ਚਾਏ ਦਾ ਮੁੰਡਾ ਉਹਨਾਂ ਦੇ ਇੱਕੋ ਘਰ 'ਚੇ ਰਹਿਣ ਵਾਲੇ ਐਸ ਲਈ ਸੁਭਾਅਕ ਆ ਉੱਥੇ ਸਿਕਿਉਰਿਟੀ ਉੱਥੇ ਵੀ ਲਾਉਣ ਇੱਥੇ ਵੀ ਦੇਣ ਪ੍ਰਾਪਰ ਸਿਕਿਉਰਿਟੀ ਦੇ ਨਹੀਂ ਤਾਂ ਤੁਸੀਂ ਤਾਂ ਅਗਲਾ ਕਤਲ ਹੋਣ ਨੂੰ ਬੈਠਿਆ